ਸਾਧ ਸੰਗਤ, ਸਾਡੇ ਗੁਰੂ ਸਾਹਿਬਾਨ ਨੇ
ਕਿਵੇਂ?
ਕੋਈ ਵੀ ਧਾਰਮਿਕ ਆਗੂ, ਕੋਈ ਵੀ ਕਿਸੇ ਜਥੇਬੰਦੀ ਦਾ ਫਾਇਦਾ ਆਇਆ ਹੈ, ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਡਾ ਇੱਕ ਇੱਕ ਕਦਮ ਸਾਡੇ ਸਾਰਿਆਂ ਦੇ, ਸਾਡੀ ਸੰਸਥਾ ਦੇ ਤੁਸੀਂ ਇਸ ਸ਼ਹੀਦ ਹੋਣ ਵਾਸਤੇ ਆਏ ਹੋ। ਹੁਣ ਮੇਰੀ ਬੇਨਤੀ ਹੈ ਕਿ
ਤੇਜ਼
ਇਸ ਕਰਕੇ ਮੇਰੀ ਬੇਨਤੀ ਹੈ, ਜਿੰਨੀ ਦੇਰ ਤੱਕ ਤੁਸੀਂ ਹਵਾ ਨਹੀਂ ਚੱਲੋਗੇ, ਉਨੀ ਦੇਰ ਤੱਕ ਆਪਾਂ ਦਿੱਕਤ ਆਊ। ਸੋ ਆਓ, ਪਹਿਲਾਂ ਹੁਣ ਬਾਣੀਆਂ ਦੇ ਪਾਠ ਹੋਣਗੇ, ਕੀਰਤਨ ਸੋਹਲੇ ਦੇ ਪਾਠ ਹੋਣਗੇ।
ਵਾਹਿਗੁਰੂ।
ਫਿਰ ਗੁਰੂ ਘਰ ਦੇ ਹੈਡ ਗ੍ਰੰਥੀ ਬਾਬਾ ਬਲਦੇਵ ਸਿੰਘ ਜੀ ਅਰਦਾਸ ਕਰਨਗੇ। ਲਾਸਟ ਕੀਰਤਨ ਸੋਹਲੇ ਦੇ ਪਾਠ।
ਰਾਮ ਨਾਮ ਔਖਦ ਦੀਆ, ਕਲ ਵਿਲਾਈ। ਰਹਾਉ। ਰਾਖ ਲਿਏ ਤਿਨ ਰਖਨਹਾਰ, ਸਭ ਵਿਆਧ ਮਿਟਾਈ। ਕਹੋ ਨਾਨਕ ਕਿਰਪਾ ਭਈ, ਪ੍ਰਭ ਭਏ ਸਹਾਈ। ਸ਼ਲੋਕ। ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾ ਹਉ ਨਾ ਤੂੰ ਨਹਿ ਛੁਟਹਿ, ਨਿਤ ਨ ਜਾਈਅਹਿ ਦੂਤ। ਸ਼ਲੋਕ ਮਹੱਲਾ ਪੰਜਵਾਂ। ਮਨ ਮਹਿ ਚਿਤਵਾ ਚਿਤਵਨੀ, ਉਦਮ ਕਰੋ ਉਠ ਨੀਤ। ਹਰ ਕੀਰਤਨ ਕਾ ਆਹਰੋ, ਹਰ ਦੇਹੁ ਨਾਨਕ ਕੇ ਮੀਤ। ਸੋਹਿਲਾ। ਰਾਗ ਗਉੜੀ ਦੀਪਕੀ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੈ ਘਰ ਕੀਰਤ ਆਖੀਐ, ਕਰਤੇ ਕਾ ਹੋਇ ਵਿਚਾਰੋ। ਤਿਤ ਘਰ ਗਾਵਹੁ ਸੋਹਿਲਾ, ਸਿਵਰਿਹੁ ਸਿਰਜਣਹਾਰੋ। ਤੁਮ ਗਾਵਹੁ ਮੇਰੇ ਨਿਰਭਉ ਕਾ ਸੋਹਿਲਾ, ਹਉ ਵਾਰੀ ਜਿਤ ਸੋਹਿਲੈ ਸਦਾ ਸੁਖ ਹੋਏ। ਰਹਾਉ। ਨਿਤ ਨਿਤ ਜੀਅੜੇ ਸਮਾਲੀਅਨ, ਦੇਖੇਗਾ ਦੇਵਨਹਾਰ। ਤੇਰੇ ਦਾਨੈ ਕੀਮਤ ਨਾ ਪਵੈ, ਤਿਸ ਦਾਤੇ ਕਵਣ ਸੁਮਾਰ। ਸੰਬਤ ਸਾਹਾ ਲਿਖਿਆ, ਮਿਲ ਕਰ ਪਾਵਹੁ।
ਸਗਲ ਸਮਗਰੀ ਤੁਮਰੀ ਗਤ ਨਿਤ ਤੁਮਹੀ।